ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਜੀ। ਤੇ ਟਾਈਮ ਦਸ ਸਾਢੇ ਕੁ ਨੌ ਦਾ ਹੋ ਗਿਆ ਹੋਊਗਾ ਤੇ ਆਪਾਂ ਚੱਲੇ ਜੀ ਗੁਰੂ ਘਰ ਹਨਾ, ਕਿਉਂਕਿ ਤੁਹਾਨੂੰ ਪਤਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦਾ ਦਿਹਾੜਾ ਅੱਜ ਹਨਾ। ਤੇ ਆਪਾਂ ਮੈਂ, ਬੀਬੀ ਤੇ ਜਸ਼ਨ ਤਿੰਨੇ ਚੱਲੇ ਤੇ ਪ੍ਰੀਤ ਆਪਣੀ ਘਰੇ ਹੈ। ਤੇ ਬਾਕੀ ਜੀ ਸਾਰਿਆਂ ਨੂੰ ਬਾਬੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਦਿਹਾੜੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਚਲੋ ਮੈਂ ਕਿਹਾ ਬਲੌਗ ਦੀ ਸਟਾਰਟਿੰਗ ਕਰ ਲਈਏ ਆਪਾਂ। ਤੇ ਆਇਆ ਜਸ਼ਨ, ਲਓ ਜੀ ਉਹ ਆਈ ਜਾਂਦੀ ਬੀਬੀ ਆਪਣੀ। ਤੇ ਆ ਆਪਣਾ ਛੋਟਾ ਤਾਂ ਆਉਂਦਾ ਹੀ ਨਹੀਂ ਹੁੰਦਾ ਕੈਮਰੇ 'ਚ, ਉਹ ਹੋ ਜਾਂਦਾ ਪੂਰੇ। ਇੱਧਰ ਆਇਆ ਜਸ਼ਨ, ਲਓ ਜੀ ਹੁਣ ਬੁਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਆਪਾਂ ਚੱਲੇ ਗੁਰਦੁਆਰਾ ਸਾਹਿਬ। ਤੇ ਅੱਜ ਇਹਨਾਂ ਨੂੰ ਵੀ ਵਧੀਆ ਛੁੱਟੀ ਹੋ ਗਈ ਬੱਚਿਆਂ ਨੂੰ। ਚਲੋ ਜੀ ਗੁਰਦੁਆਰੇ ਜਾ ਕੇ ਮਿਲਦੇ।
ਬੀਬੀਆਂ ਇਕੱਠੇ ਹੋ ਕੇ ਬੇਬੇ ਨਾਨਕੀ ਨੂੰ ਰਵਾਉਣਾ ਚਾਹਿਆ ਕਿ
ਚਲੋ
ਬੇਬੇ ਨਾਨਕੀ ਦੀ ਅੱਖਾਂ ਵਿੱਚੋਂ ਪਾਣੀ ਪੀਰ ਲਏ ਤੇ ਉਹਨਾਂ ਕਦੇ ਤਿੱਖੇ ਬੋਲ ਬੇਬੇ ਨਾਨਕੀ ਨੂੰ ਕਹਿਣੇ ਸ਼ੁਰੂ ਕਰ ਦਿੱਤੇ। ਬੇਬੇ ਨਾਨਕੀ, ਆਹ ਸਵੱਲੜੀ ਦੀ ਹੁਣ ਐਡੀ ਵੱਡੀ ਭਾਈ ਜਵਾਨੀ ਦੀ ਉਮਰ ਦੀ ਤੈਨੂੰ ਵੇਖਣੀ ਪੈਣੀ। ਬਾਬੇ ਸ਼੍ਰੀ ਚੰਦ ਤੇ ਬਾਬੇ ਲਖਮੀ ਦਾਸ ਦਾ ਵੀ ਤੈਨੂੰ ਧਿਆਨ ਰੱਖਣਾ ਪੈਣਾ।
ਲਓ ਜੀ ਬਹੁਤ ਜ਼ਿਆਦਾ ਇਕੱਠ ਹੈ ਗੁਰਦੁਆਰਾ ਸਾਹਿਬ 'ਚ।
ਬੇਬੇ ਨਾਨਕੀ, ਹੁਣ ਤੂੰ ਨਨਕਾਣਾ ਸਾਹਿਬ ਦਾ ਰਾਹ ਨਾ ਕਦੇ ਉਡੀਕੀ। ਗੁਰੂ ਨਾਨਕ ਬਾਣੀ ਵਿੱਚ ਡੁੱਬ ਗਏ ਨੇ ਤੇ ਮਾੜੀ ਕਿਸਮਤ ਇਹ ਹੈ ਵੀ ਆਪਾਂ ਨੂੰ ਸਰੀਰ ਵੀ ਨਹੀਂ ਮਿਲਿਆ। ਤੇ ਸਾਰਿਆਂ ਬੇਬੇ ਨਾਨਕੀ ਦੇ ਘਰ ਪਿਆਰੇ ਸੱਥਰ ਵਿਛਾਏ, ਰੋਣਾ ਸ਼ੁਰੂ।
ਲੈਣ ਆਇਆ। ਭਾਈ ਮਰਦਾਨਾ ਜੀ ਨਾਲ ਤੁਰੇ ਤੇ ਘਰ ਨੇ ਰਬਾਬਾਂ ਦੇਖੀਆਂ। ਇੱਕ ਰਬਾਬ ਬੜੀ ਪਸੰਦ ਆਈ। ਭਾਈ ਮਰਦਾਨਾ ਜੀ ਕਹਿੰਦੇ, ਆਹ ਰਬਾਬ ਦੇ ਦੇ। ਕਹਿੰਦੇ, ਤੇ ਮਹਿੰਗੀ ਬਹੁਤ ਹੈ। ਕਹਿੰਦੇ, ਕਿੰਨੀ ਕੁ ਮਹਿੰਗੀ ਹੈ ਦੱਸ, ਤੈਨੂੰ ਉਨੀ ਮਾਇਆ ਮੈਂ ਦੇ ਦਿਆਂ। ਲਾਈ ਭਾਈ ਮਿਲ ਬੋਝ ਹੈ, ਰਾਜ ਕਰੇਗਾ ਖਾਲਸਾ। ਪਾਰ ਹੋਏ ਸਭ ਮਿਲੇਗੇ, ਉੱਠ ਗਈ ਸਭਾ ਮਲੇਸ਼ ਕੀ, ਡੰਕਾ ਬਾਜੇ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ।
ਲਓ ਜੀ ਗਮਲੇ ਦੇਖੋ। ਲਓ ਜੀ ਮੈਂ ਤੇ ਜਸ਼ਨ ਬੈਠੇ ਆ ਇੱਥੇ। ਜਸ਼ਨ ਇੱਧਰ ਦੇਖੀ। ਤੇ ਬੀਬੀ ਆਪਣੀ ਗੱਲਾਂ ਮਾਰੀ ਜਾਂਦੀ ਹੈ, ਜਿਹੜੀਆਂ ਸਹੇਲੀਆਂ ਟੱਕਰ ਜਾਂਦੀਆਂ, ਆਪਾਂ ਦੋਨੇ ਬੈਠੀਆਂ ਮਾਵਾਂ ਦੀ ਇੱਥੇ।
ਲਓ ਉਧਰ ਆਪਣੇ ਮਗਰ ਰਹਿ ਗਿਆ ਲੰਗਰ ਹਾਲ। ਲਓ ਜੀ, ਅੱਜ ਫਿਰ ਆਪਾਂ ਮਸ਼ੀਨ ਵਾਲਾ ਕੰਮ ਕਰੀ ਜਾਂਦੇ ਹਾਂ ਹਨਾ। ਤੇ ਗੁਰਦੁਆਰੇ ਤਾਂ ਆਪਾਂ ਆ ਗਏ ਸੀਗੇ ਜੀ ਗਿਆਰਾਂ ਕੁ ਵਜੇ, ਗਿਆਰਾਂ ਸਾਢੇ ਗਿਆਰਾਂ ਅਸੀਂ ਆ ਗਏ ਸੀਗੇ। ਤੇ ਲੰਗਰ ਵਗੈਰਾ ਛਕ ਕੇ ਤੇ ਆਪਾਂ ਫੇਰ ਆਏ ਸੀ ਤੋਂ ਬਾਅਦ ਘਰੇ। ਤੇ ਕੱਲ੍ਹ ਤੁਹਾਨੂੰ ਪਤਾ ਝੋਲੇ ਵੀ ਸਿਉਂਤੇ ਸੀਗੇ, ਤੇ ਅੱਜ ਅੱਜ ਆਪਾਂ ਸਿਉਂ ਰਹੇ ਹਾਂ ਕੂਲਰ ਦਾ ਛਾੜ। ਕਾਫੀ ਟਾਈਮ ਹੋ ਗਿਆ ਮੈਨੂੰ ਖੜਦੇ ਜਿਸੇ ਖੜਦੇ ਘੰਟਾ ਹੋ ਗਿਆ ਲੱਗੀ ਪਈ ਨੂੰ, ਕਿਉਂਕਿ ਪਹਿਲਾਂ ਜਵਾਕ ਪ੍ਰੀਤ ਨਹਾਉਣ ਗਈ ਹੋਈ ਸੀਗੀ, ਸ਼ਾਰਟ ਫਿਰ ਲਿਆ ਨਹੀਂ ਗਿਆ ਹਨਾ। ਤੇ ਹੁਣ ਮੈਂ ਕਿਹਾ ਪ੍ਰੀਤ ਨੂੰ, ਮੈਂ ਪੁੱਤ ਮਾੜਾ ਸ਼ਾਰਟ ਤਾਂ ਲੈ ਦੇ ਹਨਾ, ਚਲੋ ਕੋਈ ਐਂ ਆਪਾਂ ਆਪਣਾ ਬਲੌਗ ਬਣ ਜੂਗਾ ਮੈਂ ਕਿਹਾ। ਤੇ ਹਜੇ ਵੈਸੇ ਕੂ ਕੂਲਰ ਦੇ ਵਿੱਚ ਚੜਾ ਕੇ ਤਾਂ ਮੈਂ ਰੱਖ ਦੂੰਗੀ, ਬਾਕੀ ਕੱਲ੍ਹ ਨੂੰ ਮੈਂ ਕੂਲਰ ਸਾਫ਼ ਕਰਨਾ ਹੈਗਾ ਹਨਾ, ਧੋ ਸਮਾਰ ਕੇ ਕੂਲਰ ਕੱਲ੍ਹ ਨੂੰ ਧੋ ਕੇ ਧੁੱਪ ਲਵਾ ਕੇ ਤੇ ਫਿਰ ਇਹ ਤੋਂ ਬਾਅਦ ਆਪਾਂ ਚਲੋ ਇਹਦੇ ਤੇ ਇਹਦਾ ਕਵਰ ਜਿਹਾ ਚੜਾ ਦਾਂਗੇ ਛਾੜ, ਤੇ ਫਿਰ ਹਨਾ ਅੰਦਰ ਲਾ ਲਾਂਗੇ ਤੇ ਉੱਤੇ ਕਵਰ ਚੜਿਆ ਰਹੂਗਾ ਤੇ ਟੈਨਸ਼ਨ ਮੁੱਕ ਜੂਗੀ ਹਨਾ। ਤੁਹਾਨੂੰ ਪਤਾ ਰੋਜ਼ ਰੋਜ਼ ਚੀਜ਼ ਲੈਣੀ ਕਿਹੜਾ ਸੌਖੀ ਹੈ, ਤੇ ਗਰਮੀਆਂ 'ਚ ਕਹਿੰਦੇ ਹੁੰਦੇ ਕੂਲਰ ਹੀ ਵਧੀਆ ਖੰਡ ਵਰਗਾ ਲੱਗਦਾ। ਤੇ ਕਿਉਂਕਿ ਨਟ ਵਗੈਰਾ ਖੋਲ੍ਹਣੇ ਪੈਣਗੇ, ਨਟ ਖੋਲ੍ਹ ਕੇ ਤੇ ਫਿਰ ਆਪਾਂ ਇਹ ਤੋਂ ਬਾਅਦ ਨਟ ਕੱਸਣੇ ਖੋਲ੍ਹਣੇ ਕਰਨੇ। ਥੋੜ੍ਹਾ ਜਿਹਾ ਇਹਦਾ ਪਲਾਸਟਿਕ ਵਾਲੇ ਕੂਲਰ ਦਾ ਹੁੰਦਾ ਥੋੜ੍ਹਾ ਜਿਹਾ ਜ਼ਿਆਦਾ ਹੀ, ਤੇ
T G.
ਥੋੜ੍ਹਾ ਜਿਹਾ ਨਾ ਮਤਲਬ ਰੇਹ ਵਾਲੇ ਗੱਟੇ ਆਏ ਨਹੀਂ ਗੇ ਲੰਬਾਈ ਲੋਟ, ਕਿਉਂਕਿ ਲੰਬਾਈ ਘੱਟ ਸੀ ਕੂਲਰ ਦੀ, ਜੋ ਬਹੁਤ ਜ਼ਿਆਦਾ ਲੰਬਾਈ ਹੈ, ਤਾਂ ਕਰਕੇ ਥੱਲੇ ਜੋੜ ਵੀ ਲੱਗ ਰਹੇ ਆ। ਜੋੜ ਲਾਈ ਜਾਂਦੀ ਮੈਂ ਥੱਲੋਂ, ਮੈਂ ਕਿਹਾ ਹੁਣ ਵੀ ਫਿਰ ਚੜਾਉਣਾ ਤਾਂ ਹੈਗਾ ਕਵਰ ਸਾਰਾ ਹੀ ਢਕਿਆ ਜਾਵੇ ਕੂਲਰ, ਤੇ ਇੰਨਾ ਕੁ ਹੋਰ ਘੱਟ ਗਿਆ, ਆਪਾਂ ਨੂੰ ਇੰਨਾ ਕੁ ਜੋੜ ਹੋਰ ਲਾਉਣਾ ਪਊਗਾ। ਤੇ ਮੈਂ ਜੋੜ ਲਾ ਲਾਂ ਇੱਕ ਵਾਰੀ। ਗੱਟੇ ਤਾਂ ਆਪਣੇ ਕੋਲੇ ਬਹੁਤ ਪਏ ਆ, ਗੱਟਿਆਂ ਵਾਲੇ ਤਾਂ ਮੈਂ ਲਿਆਉਣ ਵਾਲੇ ਫੱਟੇ ਚੱਕਤੇ ਸੀਗੇ, ਤੇ ਮੈਨੂੰ ਪਤਾ ਸੀਗਾ ਵੀ ਕੂਲਰ ਡਬਲ ਹੈ ਹਨਾ, ਤਾਂ ਕਰਕੇ ਤੇ ਮੈਂ ਕਿਹਾ ਵੀ ਕਈ ਲੱਗਣਗੇ ਗੱਟੇ ਤਾਂ, ਤਾਂ ਕਰਕੇ ਆਪਾਂ ਲੈ ਆਏ ਸੀਗੇ। ਤੇ ਬਸ ਹੁਣ ਮੈਂ ਉਹ ਕਰ ਦਿੰਦੀ ਥੋੜ੍ਹਾ ਜਿੰਨਾ ਘਟਿਆ ਹੋਰ ਜੋੜ ਲਾ ਕੇ। ਚਾਦਰ ਤੇ ਮੈਂ ਪੇਂਟ ਕਰਨ ਬੈਠਣਾ ਸੀਗਾ, ਪਰ ਟਾਈਮ ਹੀ ਨਹੀਂ ਲੱਗਿਆ ਅੱਜ ਜਮੀ। ਤੇ ਚਲੋ ਜੀ ਬਣਾ ਲਈਏ ਆਪਾਂ, ਤਿਆਰ ਕਰ ਲਈਏ, ਫਿਰ ਦਿਖਾਵਾਂਗੇ ਕਿਵੇਂ ਬਣਦੀ। ਲਓ ਜੀ ਆਪਾਂ ਚੜਾਉਣਾ ਛਾੜ ਆਪਣੀ ਮਸ਼ੀਨ ਤੇ।
ਲਓ ਜੀ, ਇਸ ਤਰ੍ਹਾਂ ਬਣ ਗਿਆ ਆਪਣੇ ਕੂਲਰ ਦਾ ਛਾੜ। ਤਾਂ ਕਹਿ ਗਿਆ ਨਾ ਸਾਰਾ। ਬਸ ਹੁਣ ਇਹ ਧੋਣ ਵਾਲਾ ਰਹਿ ਗਿਆ, ਇਹਨੂੰ ਧੋ ਕੇ ਸਵੇਰੇ ਸਾਫ਼ ਕਰਕੇ ਸੁਕਾ ਕੇ ਚੱਕ ਮੇਰਾ ਭਾਈ। ਲਓ ਜੀ, ਬਣਾਤਾ ਛਾੜ ਆਪਾਂ। ਹੁਣ ਤਾਂ ਨਹੀਂ ਰੇਤਾ ਵੜਦਾ ਪ੍ਰੀਤ ਜਮਾ ਵੀ ਇਹਦੇ ਵਿੱਚ, ਹਨਾ।
ਹੂੰ।
ਚੱਕੋ ਜੀ, ਬਣਾਤਾ ਛਾੜ। ਤੇ ਢੂਈ ਦੁਖਣ ਲੱਗ ਗਈ ਬੈਠੇ ਬੈਠੇ। ਤੇ ਛਾੜ ਆਪਣਾ ਜਮਾ ਫਾਈਨਲ, ਉੱਤੇ ਹਰਾ ਡਿਜ਼ਾਈਨ ਪਾ ਕੇ ਆਸੇ ਪਾਸੇ ਖੱਟਾ ਕਰਤਾ ਸਾਰੇ ਪਾਸੇ, ਉੱਤੇ ਉਹ ਪਾਤਾ ਡੀਏਪੀ ਡੀਏਪੀ ਦਾ ਡਿਜ਼ਾਈਨ ਪਾਤਾ ਤਾਂ ਤੋਂ, ਤੇ ਥੱਲੇ ਆ ਬਣ ਗਿਆ। ਲਓ ਜੀ, ਤੇ ਹੁਣ ਚਾਦਰਾਂ ਰਹਿੰਦੀ ਪੇਂਟ ਕਰਨ ਵਾਲੀ। ਮੈਂ ਦੇਖਦੀ ਆ ਹੁਣ ਜੇ ਮਸ਼ੀਨ ਚੱਕ ਕੇ ਕਰਾਂ ਇੱਕ ਵਾਰ। ਹੁਣ ਆਪਣਾ ਮਸ਼ੀਨ ਵਾਲਾ ਕੰਮ ਹੈਗਾ ਕੋਈ? ਹਜੇ ਤਾਂ ਕੋਈ ਨਹੀਂ ਮਸ਼ੀਨ ਵਾਲਾ ਕੰਮ, ਹਨਾ। ਫਿਰ ਮਸ਼ੀਨ ਵਾਲਾ ਕੰਮ ਆਪਾਂ ਦੇਖਾਂਗੇ, ਪੇਮੈਂਟ ਆ ਜਾਂਦੀ, ਫਿਰ ਆਪਾਂ ਇੱਕ ਇੱਕ ਸੂਟ ਲਿਆ ਕੇ ਪੇਂਟ ਕਰਕੇ ਜਾਂ ਕਢਾਈ ਕਰਕੇ ਸੂਟ ਤੇ ਤੇਰਾ ਤੇ ਜਸ਼ਨ ਦਾ ਸਿਉਂ ਲਾਂਗੇ ਆਪਾਂ, ਹਨਾ। ਤੇ ਸਿਉਵਾਂਗੇ ਸੂਟ ਅਸੀਂ ਪ੍ਰੀਤ ਦਾ ਤੇ ਜਸ਼ਨ ਦਾ, ਕਢਾਈ ਕਰਕੇ ਸੂਟਾਂ ਦੇ, ਤੇ ਫਿਰ ਸਿਲਾਈ ਕਰਕੇ ਪ੍ਰੀਤ ਦੇ ਜਸ਼ਨ ਦਾ ਸੂਟ ਬਣਾ ਕੇ ਆਪਾਂ ਤਿਆਰ ਕਰਾਂਗੇ। ਇੱਕ ਵਾਰ ਹਜੇ ਕਿਰਨ ਚਾਦਰ ਮੈਂ ਉਹ ਕਰ ਰੱਖੀ, ਮਾਂ ਮੇਰੀ ਮੈਲੀ ਹੋ ਜੂਗੀ, ਬਾਹਰ ਪਈ ਆ, ਉਹਨੂੰ ਪੇਂਟ ਕਰਕੇ ਜਮਾ ਕੰਪਲੀਟ ਕਰਕੇ ਫਿਰ ਆਪਾਂ ਕੋਈ ਇਹ ਤੋਂ ਬਾਅਦ ਪੇਮੈਂਟ ਆਊਗੀ ਜਦੋਂ ਆਪਣੀ, ਤੇ ਆਪਾਂ ਸੂਟ ਇੱਕ ਜਸ਼ਨ ਦਾ ਪ੍ਰੀਤ ਦਾ ਲਿਆ ਕੇ ਤੇ ਕਢਾਈ ਕਰਾਂਗੇ, ਵਰਕ ਕਰਾਂਗੇ ਆਪਾਂ, ਬਹੁਤ ਸੋਹਣਾ ਵਰਕ ਕਰਾਂਗੇ। ਤੇ ਕਢਾਈ ਕੁੜਾਈ ਸਭ ਕੁਝ ਕਰ ਲੈਣੀ ਜੀ। ਬਸ ਨਾ ਇੱਕ ਤਾਂ ਘਰਾਂ ਨਾ ਇੰਨਾ ਕੁ ਜ਼ਿਆਦਾ ਟੈਨਸ਼ਨ ਆ, ਹਨਾ, ਇੱਕ ਇੱਕ ਬੰਦੇ ਨਾਲ ਹੀ ਇੰਨਾ ਕੁ ਜ਼ਿਆਦਾ ਬੰਦੇ ਦੇ ਵਕਤ ਜਿਹਾ ਪਈ ਜਾਣਾ, ਉਹ ਬੰਦਾ ਕਹਿੰਦੇ ਮੈਂਟਲੀ ਅਪਸੈਟ ਜਿਹਾ ਹੋ ਜਾਂਦਾ। ਤੇ ਮੈਨੂੰ ਹੁਣ ਮਤਲਬ ਮਸ਼ੀਨ ਤੋਂ ਵੈਸੇ ਮੈਨੂੰ ਖਿੱਚ ਚੜ੍ਹਦੀ ਹੈ, ਪਰ ਮੈਨੂੰ ਹੁਣ ਵੀ ਮੈਂ ਸੋਚਿਆ ਨਾ, ਕੁਛ ਭੈਣਾਂ ਦੇ ਜਦੋਂ ਮੈਨੂੰ ਕਮੈਂਟ ਆਏ ਮੇਰੇ, ਮੈਨੂੰ ਹਾਰਟ ਹੋਇਆ, ਮੈਨੂੰ ਇੰਨਾ ਕੁ ਜ਼ਿਆਦਾ ਆਇਆ, ਮੈਨੂੰ ਠੇਸ ਪਹੁੰਚੀ ਤੇ ਠੇਸ ਪਹੁੰਚੀ ਹਨਾ, ਵੀ ਏਡੀ ਵੱਡੀ ਗੱਲ ਕਹਿਤੀ ਵੀ ਤੂੰ ਸਿਲਾਈ ਨਹੀਂ ਕਰਦੀ, ਕਢਾਈ ਨਹੀਂ ਕਰਦੀ। ਮੇਰੇ ਦਿਲ ਨੂੰ ਧੱਕਾ ਜਿਹਾ ਲੱਗਿਆ ਬਹੁਤ ਜ਼ਿਆਦਾ। ਤੇ ਫਿਰ ਮੈਂ ਆਪਦੇ ਮਨ ਨੂੰ ਹੋਰ ਵੀ ਪੱਥਰ ਬਣਾਇਆ। ਮੈਂ ਕਿਹਾ ਰਮਨ ਵੀ ਸਾਰੀ ਜ਼ਿੰਦਗੀ ਪਈ ਅੱਗੇ, ਹਨਾ, ਵੀ ਜਿੱਦਾਂ ਹੁਣ ਮੈਂ ਕ- ਕੂਲਰ ਦਾ ਛਾੜ ਬਣਾ ਲਿਆ ਤੇ ਕੱਲ੍ਹ ਝੋਲੇ ਸਿਉਂ ਲਏ, ਵਧੀਆ ਜੀਅ ਲੱਗਿਆ ਰਿਹਾ ਤੇ ਮੈਂ ਘਬਰਾਈ ਨਹੀਂ ਜਮਾਂ। ਮੈਂ ਬਸ ਉਹ ਭੈਣਾਂ ਦੇ ਕਮੈਂਟ ਮੇਰੇ ਅੱਖਾਂ ਦੇ ਸਾਹਮਣੇ ਘੁੰਮਦੇ ਰਹੇ। ਮੈਂ ਕਿਹਾ ਵੀ ਉਹ ਇੱਕ ਦਿਨ ਚੈਲੰਜ ਕੀਤਾ ਨਾ ਵੀ ਤੂੰ ਕੁਛ ਨਹੀਂ ਕਰ ਸਕਦੀ। ਤੇ ਸੂਟ ਵੀ ਮੈਂ ਸਿਲਾਈ ਕਰਕੇ ਦਿਖਾਉਂਗੀ ਤੁਹਾਨੂੰ ਪ੍ਰੀਤ ਦਾ ਤੇ ਜਸ਼ਨ ਦਾ। ਤੇ ਜਦੋਂ ਕਹਿੰਦੇ ਹੁੰਦੇ ਬੰਦੇ ਨੂੰ ਗੁੱਸਾ ਚੜ੍ਹ ਜਾਏ ਉਦੋਂ ਬੰਦਾ ਕੁਛ ਵੀ ਕਰ ਲੈਂਦਾ। ਤੇ ਜਾਣਦੇ ਸਭ ਕੁਛ ਹੈ, ਤੇ ਇੱਕ ਮਾਂ ਨੇ ਰਕਾਨਤੀ ਜੰਮਿਆ ਸੀਗਾ ਮੈਨੂੰ, ਪਰ ਵਾਹਿਗੁਰੂ ਨੇ ਫਿਰ ਮੋੜ ਘੋੜ ਕੇ ਗੱਲ ਉੱਥੇ ਆ ਜਾਂਦੀ ਹੈ ਨਾ। ਵਾਹਿਗੁਰੂ ਨੇ ਵੀ ਦੋਨੇ ਭੈਣ ਭਰਾਵਾਂ ਨਾਲੋਂ ਪਿੱਛੇ ਕਰਤਾ ਮੈਨੂੰ, ਹਰੇਕ ਚੀਜ਼ ਵਿੱਚ ਮੈਨੂੰ ਪਿੱਛੇ ਕੀਤਾ ਵਾਹਿਗੁਰੂ ਨੇ। ਉਹਦੀ ਮਰਜ਼ੀ ਹੈ, ਚਲੋ ਕੋਈ ਗੱਲ ਨਹੀਂ, ਉਹਦੀ ਰਜ਼ਾ 'ਚ ਰਹਿੰਦੇ ਆਪਾਂ। ਤੇ ਫਰਕ ਬਹੁਤ ਰੱਖਿਆ ਵਾਹਿਗੁਰੂ ਨੇ ਮੇਰੇ ਨਾਲ, ਵੱਡੀ ਹੋਣ ਦੇ ਬਾਵਜੂਦ ਮੈਂ ਪਿੱਛੇ ਅੱਜ ਦੋਨੇ ਭੈਣ ਭਰਾਵਾਂ ਤੋਂ। ਚਲੋ ਕੋਈ ਗੱਲ ਨਹੀਂ, ਇਹ ਤਾਂ ਮਨ ਸਮਝਾਉਣਾ, ਧੀਆਂ ਦਾ ਕਹਿੰਦੇ ਹੁੰਦੇ ਰੱਬ ਦੀ ਦਾਤ ਹੈ, ਕੀ ਪਤਾ ਕਿੰਨਾ ਕੁ ਨਾਂ ਰੋਸ਼ਨ ਕਰਨਗੀਆਂ ਹਨਾ, ਇਹ ਤਾਂ ਹੌਲੀ ਹੌਲੀ ਪਤਾ ਲੱਗੂਗਾ ਟਾਈਮ ਆਏ ਤੇ। ਹਜੇ ਛੋਟੇ ਆ ਆਪਾਂ, ਚਲੋ ਘਬਰਾ ਜਾਂਦਾ ਬੰਦਾ ਕਦੇ ਕਦੇ ਹਨਾ, ਇੰਝ ਹੋ ਜਾਂਦਾ ਵੀ ਸ਼ਾਇਦ ਚਲੋ ਭੈਣ ਭਰਾਵਾਂ ਦੇ ਬਰੋਬਰ ਹੁੰਦੇ ਵੀ ਸ਼ਾਇਦ ਗੱਲ ਹੋਰ ਹੁੰਦੀ ਸੀ, ਹੋਣੀ ਸੀ। ਚਲੋ ਫੇਰ ਕੀ ਗੱਲ ਹੈ, ਧੀਆਂ ਤਾਂ ਗਰੂਰ ਹੈ, ਮੇਰਾ ਮਾਣ ਹੈ, ਇਹਨਾਂ ਦੇ ਸਿਰ ਤੇ ਤਾਂ ਮੈਂ ਉੱਡੀ ਫਿਰਦੀ ਹਾਂ, ਪਤਾ ਨਹੀਂ ਕੀ ਕੁਛ ਕਰ ਜੂੰਗੀ ਇਹਨਾਂ ਦੇ ਸਿਰ ਤੇ ਤਾਂ ਮੈਂ ਬਹੁਤ ਕੁਛ ਕਰ ਜੂੰਗੀ। ਤੇ ਚਲੋ ਜੀ ਫਿਰ ਮਿਲਦੇ। ਲਓ ਜੀ, ਅੱਜ ਆਪਾਂ ਬਣਾਉਣੇ ਸ਼ਹਿ ਭਾਜੀ। ਤੇ ਸਵੇਰੇ ਕਿਉਂਕਿ ਆਪਾਂ ਸਬਜ਼ੀ ਬਣਾਈ ਨਹੀਂ ਸੀਗੀ, ਤੇ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਹੀ ਰੋਟੀ ਖਾਧੀ ਆ। ਇਤਨੇ ਲਾ ਲਏ ਸੀ ਆਪਦੇ ਵਾਸਤੇ ਚਾਰ ਦੋ ਤਿੰਨ ਪਰੌਠੇ। ਕਹਿੰਦੀ ਮੰਮਾ ਮੈਂ ਪਰੌਠੇ ਖਾਊਂਗੀ, ਤੁਸੀਂ ਜਾ ਵੜੋ ਗੁਰਦੁਆਰੇ, ਲੇਟ ਹੋ ਜਾਓਗੇ ਮਾੜੇ ਮਾੜੇ ਨਾ।
ਤੇ ਮੈਂ ਸੇਵਾ ਵੀ ਕੀਤੀ ਸੀ ਪਾਣੀ ਦੇ ਚਮਚਿਆਂ ਦੀ। ਚਮਚੇ ਪਹਿਲਾਂ ਮੈਂ ਚਮਚੇ ਲੈਤੇ, ਚਮਚਿਆਂ ਦੇ ਕਿਸੇ ਲੈਤੇ ਹੀ ਨਹੀਂ ਕਿਸੇ ਨੇ, ਕਿਸੇ ਨੇ ਵੀ ਨਹੀਂ।
ਹੂੰ ਹਾਂ
ਮੈਂ ਕਿਹਾ ਫਿਰ ਸਾਰਿਆਂ ਨੇ ਦੇ ਤੇ ਇਹਨਾਂ ਨੂੰ। ਉਹ ਮੇਰੇ ਤੋਂ ਵੀ ਫਾਸਟ ਕੋਈ ਡਿਊਟੀ ਕਰੀ ਜਾਂਦਾ ਸੀ, ਮੈਂ ਪਾਣੀ ਵਾਲੀ ਡੋਲੂ ਚੱਕ ਲਿਆ, ਫਿਰ ਆਈ ਜਾਂਦੇ ਆ।
ਹਾਂ ਤੇ ਮੇਰੇ ਪੁੱਤ ਨੇ ਅੱਜ ਭਾਈ ਗੁਰਦੁਆਰੇ ਕਰੀ ਸੇਵਾ, ਪਹਿਲਾਂ ਤਾਂ ਚਮਚਿਆਂ ਦੀ ਕਰੀ ਸੇਵਾ। ਤੇ ਚਮਚੇ ਮਤਲਬ ਸਾਰਿਆਂ ਕੋਲੇ ਹੈਗੇ ਸੀ ਚਮਚੇ, ਕੋਈ ਖਾਸ ਨਹੀਂ ਕਿਸੇ ਨੇ ਲਏ।
ਉਹ ਹੋਈ ਨਹੀਂ,
ਫਿਰ ਮੇਰੇ ਪੁੱਤ ਨੇ ਭਾਈ ਜਲ ਦੀ ਸੇਵਾ ਕਰੀ, ਪਾਣੀ ਪਿਆਇਆ ਸਾਰਿਆਂ ਨੂੰ, ਰੋਟ ਲੰਗਰ ਛਕ ਰਹੇ ਸੀ, ਇਹ ਪਾਣੀ ਪਾਉਂਦੀ ਫਿਰਦੀ ਸੀਗੀ। ਮੈਨੂੰ ਕਹਿੰਦੀ ਮੰਮੀ ਤੁਸੀਂ ਬਹਿ ਜਾਓ, ਫਿਰ ਅਸੀਂ ਬੈਠ ਗਏ ਤੇ ਫਿਰ ਇਹਨੇ ਸੇਵਾ ਕਰੀ, ਪੰਦਰਾਂ ਵੀਹ ਮਿੰਟ ਸੇਵਾ ਕਰੀ ਗਈ ਤੇ ਮੈਂ ਤੇ ਬੀਬੀ ਬਹਿ ਗਈਆਂ। ਤੇ ਫਿਰ ਅਸੀਂ ਤੰਗੋਂ ਸਾਢੇ ਕੁ ਗਿਆਰਾਂ ਵਜੇ ਘਰੇ ਆਏ ਸੀਗੇ। ਤੇ
ਮੇਰਾ ਮਨ ਲੱਗ ਗਿਆ ਸੀ।
ਆਏਂ ਹੁੰਦਾ ਪੁੱਤ, ਗੁਰੂ ਘਰ ਤਾਂ ਮਨ ਲੱਗਦਾ ਹੀ ਹੈ। ਆਪਾਂ ਬਣਾਉਣੇ ਜੀ ਅੱਜ ਸ਼ਹਿ ਭਾਜੀ। ਇੱਕ ਪਾਸੇ ਆਪਾਂ ਦੁੱਧ ਗਰਮ ਧਰ ਰੱਖਿਆ ਤੇ ਇੱਧਰ ਆਪਾਂ ਸ਼ਹਿ ਭਾਜੀ ਬਣਾਉਣੇ ਦੂਜੇ ਚੁੱਲ੍ਹੇ ਤੇ, ਇੱਧਰ ਗੈਸ ਤੇ।
ਆਲੂ ਭੁਜੀਆ।
ਤੇ ਉਹਦੇ ਆਪਾਂ ਆਰਸੀਐਮ ਤੋਂ ਆਹ ਆਲੂ ਭੁਜੀਆ ਲਿਆ ਸੀਗਾ, ਆਲੂ ਭੁਜੀਆ, ਤੇ ਮੇਰੇ ਯਾਦ ਆ ਗਿਆ, ਮੈਂ ਕਿਹਾ ਹੋਰ ਕਾਹਦੀ ਸਬਜ਼ੀ ਬਣਾਈਏ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਕੱਦੂ ਬਣਾ ਲੈਣੇ ਆ, ਕਹਿੰਦੇ ਨਹੀਂ ਕੱਦੂ ਨਹੀਂ ਬਣਾਉਣਾ, ਅਸੀਂ ਖਾਂਦੇ ਨਹੀਂ। ਫਿਰ ਮੈਂ ਕਿਹਾ ਹੋਰ ਇਹਦਾ ਕੀ ਹੱਲ ਹੋਵੇ, ਫਿਰ ਮੇਰੇ ਯਾਦ ਆਇਆ, ਮੈਂ ਕਿਹਾ ਭੁਜਗਾ ਪਿਆ।
ਮੰਮੀ, ਉਹ ਜਿਹੜੀ ਸਟਿੱਕਾਂ ਸੀਗੀਆਂ ਮੈਂ ਸੇਬ ਤੇ ਲਾਈਆਂ ਸੀ, ਉਹ ਸੁੱਟੀਆਂ ਤਾਂ ਨਹੀਂ?
ਹੂੰ ਨਾ ਵੀ।
ਠੀਕ ਹੈ।
ਤੇ ਫਿਰ ਮੈਂ ਕਿਹਾ ਚੱਲ ਸ਼ਹਿ ਭਾਜੀ ਬਣਾ ਲੈਣੇ, ਮੈਂ ਕਿਹਾ ਨਾਲੇ ਜਵਾਕ ਖਾ ਲੈਣਗੇ ਤੇ ਨਾਲੇ ਮੈਂ ਕਿਹਾ ਆਪਾਂ ਖਾ ਲਾਂਗੇ। ਤੇ ਆਪਾਂ ਟਮਾਟਰ ਵਗੈਰਾ ਨਹੀਂ ਪਾਏ, ਦੋ ਗੰਢੇ ਪਾਏ, ਤਿੰਨ ਹਰੀਆਂ ਮਿਰਚਾਂ। ਤੇ ਬਸ ਆਪਾਂ ਨਾਲ ਦੀ ਨਾਲ ਫਟਾਫਟ ਬਣਾ ਲੈਣੇ। ਦਿਖਦੀ ਹੈ ਜਸ਼ਨ ਸਬਜ਼ੀ ਦੀਦੀ ਆਪਣੀ? ਲਓ ਜੀ, ਇੱਕ ਪਾਸੇ ਦੁੱਧ ਗਰਮ ਹੋਈ ਜਾਂਦਾ, ਮਿੱਠਾ ਵਗੈਰਾ ਪਾਤਾ, ਮੈਂ ਗੈਸ ਚਾਲੂ ਕਰਤਾ।
ਤੇ ਅਸੀਂ ਸਲਾਹ ਕਰਦੇ ਗੁਰਦੁਆਰਾ ਸਾਹਿਬ ਅਸੀਂ ਨਾ ਮਤਲਬ ਦੀਵੇ ਲਾ ਕੇ ਆਉਣੇ ਹੈਗੇ। ਪ੍ਰੀਤ ਕਹਿੰਦੀ ਮੰਮਾ ਮੈਂ ਵੀ ਜਾ ਵੜੂੰਗੀ ਤੇ ਬੀਬੀ ਵੀ ਜਾਊਗੀ ਤੇ ਜਸ਼ਨ ਤੇ ਜਸ਼ਨ ਵੀ ਜਾਊ, ਮੈਂ ਵੀ ਜਾਊਂਗੀ, ਬੀਬੀ ਵੀ ਜਾਊ।
ਅੰਮੀ, ਆਪਾਂ ਪਹਿਲੇ ਹੀ ਲਾ ਆਵਾਂਗੇ, ਫਿਰ ਭੀੜ ਹੁੰਦੀ ਹੈ, ਇੱਥੇ ਜਗ੍ਹਾ ਜੀ ਨਹੀਂ ਮਿਲਦੀ।
ਨਹੀਂ, ਆਪਾਂ ਆਪਾਂ ਨਾ ਮਤਲਬ ਸਬਜ਼ੀ ਬਣਾ ਕੇ, ਦੁੱਧ ਗਰਮ ਕਰਕੇ ਤੇ ਆਟਾ ਗੁੰਨ ਕੇ ਰੱਖ ਜਾਂਗੇ ਤੇ ਫਿਰ ਆਪਾਂ ਦੀਵੇ ਲਾ ਕੇ ਚੱਲਾਂਗੇ। ਦੀਵੇ ਲਾ ਆ ਕੇ ਰੋਟੀ ਬਣਾ ਕੇ ਖਾ ਲਾਂਗੇ, ਫਿਰ ਆਪਣੇ ਇਕੱਲੇ ਬਰਤਨ ਰਹਿ ਜਾਣਗੇ ਮਾਂਜਣ ਵਾਲੇ। ਤੇ ਬਸ ਹੁਣ ਬਣਾ ਲੈਣੇ ਜੀ ਆਪਾਂ। ਤੇ ਉਹ ਸਾਡੇ ਕੋਲੇ ਮਲਾਈ ਪਈ ਸੀਗੀ, ਉਸ ਮੈਂ ਕਿਹਾ ਮਲਾਈ ਪਾ ਲਾਂਗੇ, ਕੁਛ ਦੁੱਧ ਪਾ ਲਾਂਗੇ, ਐਂ ਬਣ ਜੂਗੀ ਸਬਜ਼ੀ ਆਪਣੀ। ਇਹ ਵੀ ਵਧੀਆ ਲੱਗਦੀ ਕਈ ਕਿਤੇ ਨਾਲ ਸ਼ਹਿ ਭਾਜੀ ਹਨਾ। ਤੇ ਠੰਡ ਬਹੁਤ ਜ਼ਿਆਦਾ ਹੋ ਗਈ ਹਨਾ, ਕੱਲ ਦਾ ਮੀਂਹ ਪਏ ਬਾਅਦ ਇੰਨੀ ਜ਼ਿਆਦਾ ਠੰਡ ਹੋ ਗਈ। ਆਪਣੇ ਤਾਂ ਨਹੀਂ ਗੜੇ ਆਏ, ਆਸੇ ਪਾਸੇ ਕਹਿੰਦੇ ਆ ਵੀ ਕਈ ਪਿੰਡਾਂ 'ਚ ਗੜੇ ਆਏ ਨੇ ਕੱਲ। ਕੌਰਿਆਣਾ ਹੋ ਗਿਆ ਜਿਵੇਂ, ਸਾਡੇ ਇੱਧਰ ਨੇੜੇ ਹੀ ਰਹਿ ਗਿਆ ਕੌਰਿਆਣਾ, ਤੇ ਉੱਥੇ ਸਾਰੇ ਕਿਤੇ ਗੜੇ ਆਏ ਆ। ਉਹ ਗੜਿਆਂ ਦੀ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਫਿਰ ਤੁਹਾਨੂੰ ਦਿਖਾਵਾਂਗੇ, ਪ੍ਰੀਤ ਨੇ ਨਾ ਰੰਗੋਲੀ ਬਣਾਈ ਹੈ, ਮੈਂ ਦਿਖਾਉਂਗੀ ਤੁਹਾਨੂੰ। ਤੇ ਇੱਕ ਵਾਰੀ ਨਾ ਮੈਂ ਕਿਹਾ ਮੈਂ ਸਬਜ਼ੀ ਬਣਾ ਲਾਂ ਤੇ ਦੁੱਧ ਗਰਮ ਕਰਦਾ। ਤੇ ਲਓ ਜੀ, ਆਪਾਂ ਪਾਉਣੇ ਨੂਨ ਮਿਰਚ। ਰੰਗੋਲੀ ਬਹੁਤ ਸੋਹਣੀ ਬਣਾ ਲੈਂਦੀ ਹੈ ਪ੍ਰੀਤ।
ਸਾਰੇ ਮਹਿੰਦੀ ਵੀ ਵਧੀਆ ਲਾ ਲੈਂਦੀ ਹੈ।
ਹਮ, ਮਹਿੰਦੀ ਵੀ ਵਧੀਆ, ਕੰਮ ਸਾਰੇ ਹੀ ਜਾਣਦੀ ਹੈ ਵਿਚਾਰੀ।
ਬਹੁਤ ਵਧੀਆ। ਤੇ ਹੇਅਰ ਸਟਾਈਲ ਵੀ ਬਹੁਤ ਵਧੀਆ।
ਹੂੰ ਆਪਦੀ ਆ ਭੈਣ ਦੀਆਂ ਨਾ ਅੱਜ ਤਾਂ ਫੁੱਲ ਤਾਰੀਫਾਂ ਕੀਤੀਆਂ ਜਾ ਰਹੀਆਂ। ਕੀ ਗੱਲ ਹੈ, ਦਾਲ 'ਚ ਕੁਛ ਕਾਲਾ ਨਹੀਂ ਲੱਗਦਾ ਕਿ ਮੈਨੂੰ ਕਿ ਦਾਲ ਸਾਰੀ ਕਾਲੀ ਹੈ ਅੱਜ?
पूरी दाल ही काली, मुझे तो लगता है पूरी दाल ही काली है।
ਮੈਨੂੰ ਵੀ ਇਹੀ ਸ਼ੱਕ ਪੈਂਦਾ ਵੀ ਦਾਲ ਜਮਾਂ ਕਾਲੀ ਹੈ। ਲਓ ਜੀ, ਇੰਨਾ ਕੁ ਪਾ ਲਿਆ ਆਪਾਂ ਦੁੱਧ, ਇਹਦੇ ਨਾਲ ਬਣਾ ਲਾਂਗੇ ਸਵੇਰੇ ਚਾਹ। ਉਸ ਪਾਉਣੇ ਆਪਾਂ ਮਲਾਈ।
मलाई मलाया ਕਲਾਇਆ ਚਲਾਇਆ। ਪ੍ਰੀਤਾ ਰਸੋਈ ਚੋਂ ਰਸੋਈ ਇੱਥੇ ਬਣਾਈ ਜਾਂਦੀ ਸੀ, ਹੁਣ ਹੀ ਉੱਥੇ ਵਗ ਗਈ।
ਤੇ ਤੁਹਾਨੂੰ ਦਿਖਾਵਾਂਗੇ ਵੀ ਪ੍ਰੀਤ ਨੇ ਰੰਗੋਲੀ ਕਿਹੋ ਜਿਹੀ ਬਣਾਈ ਹੈ। ਇਹਦੇ ਚੋਂ ਖਾਣੇ ਆ ਤੁਸੀਂ ਕੁਝ ਗਾ? ਕੀ ਤੂੰ ਖਾਣਾ ਹੈ?
ਹਾਂਜੀ, ਅੱਧਾ ਰੋ ਸਾਡੇ ਵਾਸਤੇ ਰੱਖ ਦਿਓ। ਆ ਦਾਲ ਚ ਪਾਏਂਗੀ?
ਨਾ, ਬਸ ਆ ਤੁਹਾਡਾ ਹੀ ਹੈ ਕੱਲਾ।
ਅੱਛਾ, ਮਤਲਬ ਕਿ ਕੋਲੀ ਵਾਲਾ ਸਾਡਾ ਹੈ। But never it.
ਕੋਲੇ ਵਾਲਾ ਤਾਂ ਹੈ ਨਹੀਂ, ਮੈਂ ਸਬਜ਼ੀ ਵੀ ਬਣਾਉਣੀ ਹੈ ਫਿਰ, ਤੁਹਾਨੂੰ ਪਤਾ ਸਵੇਰੇ ਵੀ ਖਾਓਗੇ, ਸਕੂਲ ਨਹੀਂ ਜਾਣਾ ਕੱਲ ਨੂੰ ਤੁਸੀਂ?
ਹੂੰ
ਸਕੂਲ ਵੀ ਲੈ ਕੇ ਜਾਓਗੇ ਸਬਜ਼ੀ।
ਕੱਲ ਨੂੰ ਸਕੂਲ ਜਾਣਾ ਹੈ।
ਤੇ ਹੋਰ ਤੂੰ ਜਸ਼ਨ ਸਕੂਲ ਦੇ ਨਾਂ ਤੇ ਐ ਨਾ ਕਰਿਆ ਕਰ। ਆਂਟੀ ਦਾ ਤੇਰੀ ਦਾ ਇੱਕ ਦਾ ਕਮੈਂਟ ਆਇਆ ਸੀ, ਕਹਿੰਦੇ ਪੁੱਤ ਪੜ੍ਹਦੇ ਹੁੰਦੇ ਆ, ਪੜ੍ਹ ਕੇ ਆਪਦੀ ਮੰਮੀ ਦਾ ਨਾਂ ਰੋਸ਼ਨ ਨਹੀਂ ਕਰਨਾ। ਹੁਣ ਬੋਲਦਾ ਨਹੀਂ, ਪਤਾ ਨਹੀਂ ਕੀ ਹੋਇਆ ਹੈਗਾ।
ਕਰਨਾ ਹੈ।
ਪੜ੍ਹਦੇ ਹੁੰਦੇ ਆ, ਸਕੂਲ ਜਾਂਦੇ ਹੁੰਦੇ ਆ, ਘਰੇ ਸਕੂਲੋਂ ਆ ਕੇ ਭਾਵੇਂ ਦੀ ਖੇਡ ਲਓ ਆਪਦਾ ਜਾਂ ਕੋਈ ਕੁਝ ਵੀ ਕਰ ਸਕਦੇ ਆ, ਪਰ ਪਹਿਲਾਂ ਸਕੂਲ ਜਾਣਾ ਜ਼ਰੂਰੀ ਹੈ। ਸਕੂਲ ਜਾਂਦਾ ਜਵਾਕ ਕੋਈ ਦੋ ਅੱਖਰ ਸਿੱਖ ਕੇ ਆਉਂਦਾ ਹੈ, ਘਰੇ ਭੁੱਲ ਜਾਂਦੇ ਆਪਾਂ ਜਿਹੜਾ ਪੜ੍ਹਿਆ ਹੁੰਦਾ ਉਹ ਵੀ।
ਤੇ ਚਲੋ ਜੀ, ਬਸ ਹੁਣ ਬਣ ਜੂਗੀ ਆਪਣੀ ਸਬਜ਼ੀ ਤੇ ਦੁੱਧ ਹੋਈ ਜਾਂਦਾ ਗਰਮ, ਫੇਰ ਮਿਲਦੇ ਹਾਂ ਜੀ। ਲਓ ਜੀ, ਹੁਣ ਇੱਥੇ ਬਣਾਤੀ ਇਹਨਾਂ ਨੇ ਡੱਗੀ ਕੋਲੇ। ਦੇਖੋ ਕਿੱਡੀ ਸੋਹਣੀ ਕਰੀ ਹੈ ਰੰਗੋਲੀ ਬਣਾਈ ਹੈ, ਪ੍ਰੀਤ ਨੇ ਬਣਾਈ ਹੈ, ਬਹੁਤ ਜ਼ਿਆਦਾ ਸੋਹਣੀ। ਲਓ ਜੀ, ਇੱਕ ਆਹ ਬਣਾਤੀ, ਬੀਬੀ ਆਈ ਹੈ ਬਾਹਰੋਂ। ਇੱਕ ਆਹ ਬਣਾਤੀ ਜੀ ਵਿਹੜੇ 'ਚ ਰੰਗੋਲੀ, ਬਹੁਤ ਸੋਹਣੀ ਹੈ ਇਹ ਵੀ। ਲਓ ਜੀ, ਇੱਕ ਬਣਾਈ ਹੈ ਰੰਗੋਲੀ ਪ੍ਰੀਤ ਨੇ ਆਹ, ਤੇ ਆਪਣਾ ਇਹ ਯੋਗਦਾਨ ਪੂਰਾ ਪਾਉਂਦਾ ਹਰੇਕ ਚੀਜ਼ 'ਚ, ਕੋਲੇ ਰਹਿੰਦਾ ਰਹੋ, ਜੇ ਕੋਈ ਚੀਜ਼ ਚਾਹੀਦੀ ਪ੍ਰੀਤ ਨੂੰ ਸਾਰੀ ਫੜਾਉਣੀ ਕਰਨੀ। ਬਹੁਤ ਸੋਹਣੀ ਜੀ ਰੰਗੋਲੀ ਬਣਾਈ। ਇੱਕ ਉਹ ਬਣਾਤੀ ਕਮਰੇ ਦੇ ਬਾਹਰ 'ਚ, ਇੱਕ ਉਹ ਬਣਾਤੀ, ਇੱਕ ਆਹ ਬਣਾਤੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਰੰਗੋਲੀ ਪ੍ਰੀਤ ਨੇ ਕਿਵੇਂ ਦੀ ਬਣਾਈ ਹੈ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਦੀਵੇ ਰੱਖ ਲੈ ਪਹਿਲਾਂ ਦੋ, ਦੂਜਾ ਵੀ ਰੱਖ ਲਾ।
ਦੋਨੇ ਲਾ ਦਾਂ?
ਲਾ ਦੇ,
ਇੱਕ ਪਰੇ ਲਾ ਦਾਂ।
ਇੱਥੇ ਹੀ ਲਾ ਦੇ।
ਤੇਰੇ ਨਹੀਂ।
ਠੀਕ। ਲਓ ਜੀ, ਦੀਵੇ ਲਾ ਕੇ ਆਪਾਂ ਗੁਰਦੁਆਰੇ ਆ ਗਏ ਤੇ ਮੈਂ ਤੇ ਜਸ਼ਨ ਗਏ ਸੀ, ਪ੍ਰੀਤ ਤੇ ਬੀਬੀ ਘਰੇ ਸੀ। ਤੇ ਕੀ ਕਰੀ ਜਾਂਦੀਆਂ ਦਿਖਾਉਣੇ ਆ ਆਪਾਂ ਤੁਹਾਨੂੰ। ਪ੍ਰੀਤ ਆਪਣੀ ਦੀਵੇ ਲਾਈ ਜਾਂਦੀ, ਦੀਵੇ ਲਾਉਣ ਦੀ ਤਿਆਰੀ ਕਰਦੀ ਹੈ ਤੇ ਦੀਵੇ ਕੁਛ ਨਾ ਕੁਛ ਲਾਵਾਂਗੇ। ਹੁਣ ਰਾਹ 'ਚ ਰਸਤੇ 'ਚ ਆਉਂਦੇ ਸੀ ਨਾ, ਸਾਰਿਆਂ ਨੇ ਲਾ ਰੱਖੇ ਸੀ ਲੋਕਾਂ ਨੇ, ਬਾਹਰ 'ਚ ਵੀ ਲਾ ਰੱਖੇ ਸੀ ਇੱਕ ਇੱਕ ਦੀਵਾ।
ਚਲੋ ਜੀ, ਮੈਂ ਕੱਲ ਕੁਛ ਨਵੀਂ ਵੀਡੀਓ ਨਾਲ ਬਣੇ ਰਹੋ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਲਾਈਕ ਕਮੈਂਟ ਜ਼ਰੂਰ ਕਰਿਓ। ਬਾਏ ਬਾਏ ਜੀ।
ਤੇ ਬਾਕੀ ਨਾ ਮੈਂ ਐਂਡ ਤੇ ਇੱਕ ਚੀਜ਼ ਕਹਿਣਾ ਚਾਹੁੰਦੀ ਆ ਨਾ ਵੀ ਪਲੀਜ਼ ਕਿਸੇ ਨੂੰ ਐਂ ਨਾ ਕਿਹਾ ਕਰੋ ਹਨਾ ਵੀ ਤੂੰ ਇਹ ਨਹੀਂ ਜਾਣਦੀ, ਉਹ ਨਹੀਂ ਜਾਣਦੀ। ਜਾਣਨ ਜਣਾਉਣ ਦਾ ਵੀ ਜਾਣਨਾ ਤੇ ਕੁਛ ਹਨਾ ਸਭ ਜਾਣਦੇ ਐ, ਇਹੋ ਜਿਹੀ ਗੱਲ ਨਹੀਂ ਹੁੰਦੀ। ਕਈ ਵਾਰੀ ਘਰ ਹੀ ਨਹੀਂ ਆਖਿਆ ਕਰਦਾ ਨਾ ਵੀ ਕੋਈ ਚੀਜ਼ ਖਰੀਦ ਕੇ ਲੈ ਆ ਅੱਗੇ। ਇਹ ਚੀਜ਼ ਥੋੜ੍ਹਾ ਜਿਹਾ ਨਾ ਕਮੈਂਟ ਕਰਨ ਲੱਗੇ ਥੋੜ੍ਹਾ ਜਿਹਾ ਸੋਚਿਆ ਕਰੋ ਹਨਾ। ਕਿਸੇ ਵੇਲੇ ਵੀ ਪੈਸੇ ਨਹੀਂ ਹੁੰਦੇ ਚੀਜ਼ ਲੈਣ ਵਾਸਤੇ, ਜਾਣਦੇ ਤਾਂ ਸਾਰਾ ਕੁਛ ਹੀ ਹੈ ਨਾ, ਕਰਕੇ ਕੀ ਨਹੀਂ ਜਾਣਦੇ, ਕਢਾਈ ਵੀ ਆਉਂਦੀ, ਸਭ ਕੁਛ ਆਉਂਦਾ ਹੈਗਾ ਹਨਾ, ਕਰ ਲੈਂਦੇ ਕਢਾਈ ਵੀ, ਪੇਂਟ ਵੀ ਕਰ ਲੈਂਦੇ ਚਾਦਰਾਂ। ਤੇ ਜ਼ਰੂਰ ਅਸੀਂ ਸੂਟਾਂ 'ਤੇ ਵੀ ਹੈ ਨਾ ਕਢਾਈ ਕਰਾਂਗੇ, ਪਰ ਥੋੜ੍ਹਾ ਜਿਹਾ ਨਾ ਹੱਥ 'ਚ ਪੈਸਾ ਹੋਣਾ ਚਾਹੀਦਾ, ਫਿਰ ਹੀ ਆਪਾਂ ਕੁਛ ਖਰੀਦ ਸਕਦੇ ਹਾਂ। ਤੇ ਹੁਣ ਅਸੀਂ ਪੇਂਟ ਵਾਲੀਆਂ ਚਾਦਰਾਂ ਲਿਆਂਦੀਆਂ, ਠੀਕ ਆ, ਸਾਨੂੰ ਅੱਠ ਅੱਠ ਸੌ ਦੀਆਂ ਦੋ ਲਾਈਆਂ, ਮੰਨ ਕੇ ਚੱਲੋ ਸੋਲਾਂ ਸੌ, ਅਤੇ ਪੰਜ ਛੇ ਪੰਜ ਸੌ ਦਾ ਦੂਜਾ ਸਮਾਨ ਆਇਆ, ਫਰੇਮ, ਕਲਰ, ਬਰੱਸ਼ ਵਗੈਰਾ ਸਾਰਾ ਸਮਾਨ, ਮੀਡੀਅਮ ਵਗੈਰਾ। ਤਾਂ ਕਿੰਨੇ ਪੈਸੇ ਹੋ ਗਏ ਤੁਸੀਂ ਆਪ ਹਿਸਾਬ ਲਾ ਸਕਦੇ ਹੋ। ਵੀ ਜੇਬ 'ਚ ਕੁਛ ਹੋਵੇ ਨਾ ਕੁਛ ਕਰਨ ਵਾਸਤੇ, ਕੋਈ ਕਲਾ ਦਿਖਾਉਣ ਵਾਸਤੇ, ਜਿਹਦਾ ਸਾਡਾ ਵੀ ਕਰਦਾ ਬਲੌਗ ਵਧੀਆ ਬਣਾ ਕੇ ਪਾਇਆ ਕਰੀਏ, ਪਰ ਜੇਬ 'ਚ ਕੁਛ ਹੋਵੇ ਤਾਂ ਫਿਰ ਹੀ ਬੰਦਾ ਕੋਈ ਬਲੌਗ ਬਣਾਉਂਦਾ ਹੈ ਨਾ, ਕੋਈ ਚੀਜ਼ ਦਿਖਾਉਂਦਾ ਬਲੌਗ 'ਚ। ਅਤੇ ਐਂ ਨਾ ਕਿਹਾ ਕਰੋ ਭੈਣਾਂ ਹੈ ਨਾ, ਵੀ ਸਮਝਣਾ ਚਾਹੀਦਾ ਥੋੜ੍ਹਾ ਜਿਹਾ ਹਾਲਾਤ ਬੰਦੇ ਦੇ, ਕਿਸੇ ਵੇਲੇ ਹਾਲਾਤ ਨਹੀਂ ਸਹੀ ਹੁੰਦੇ ਅਤੇ ਜਾਣਦੇ ਤਾਂ ਸਾਰਾ ਕੁਛ ਹੀ, ਇਹੋ ਜਿਹੀ ਕੋਈ ਗੱਲ ਨਹੀਂ। ਅਤੇ ਕਈ ਵਾਰੀ ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਆ ਵੀ ਕੋਲੇ ਹੁੰਦੇ ਹੀ ਜੇਬ 'ਚ ਕੁਛ, ਅਤੇ ਕੀ ਕਿੱਥੋਂ ਲਿਆਵੇ ਬੰਦਾ, ਕੀ ਕਲਾ ਅਤੇ ਕੀ ਆਪਦਾ ਹੁਨਰ ਦਿਖਾਵੇ ਹੈ ਨਾ, ਵੀ ਅਸੀਂ ਕੀ ਜਾਣਦੇ ਕੀ ਨਹੀਂ ਜਾਣਦੇ। ਮੈਨੂੰ ਕਿਸੇ ਦਾ ਕੋਈ ਗੁੱਸਾ ਗਿਲਾ ਨਹੀਂ, ਬਸ ਮੈਂ ਆਪਦੇ ਹੈ ਨਾ ਘਰ ਦੇ ਹਾਲਾਤ ਥੋੜ੍ਹੇ ਜਿਹੇ ਦੱਸਦੀ ਹਾਂ, ਕਿਉਂਕਿ ਜਦੋਂ ਇੱਕ ਲੇਡੀਜ਼ 'ਤੇ ਜ਼ਿੰਮੇਵਾਰੀ ਪੈਂਦੀ ਹੈ, ਜੇ ਉਹ ਕੋਈ ਵੀ ਚੀਜ਼ ਖਰੀਦਦੀ ਹੈ, ਉਹ ਪਹਿਲਾਂ ਐਂ ਦੇਖਦੀ ਹੈ ਵੀ ਇਸ ਚੀਜ਼ 'ਤੇ ਪੈਸੇ ਲਾਏ ਬਿਨਾਂ ਸਰ ਜੂਗਾ, ਜੇ ਆਪਾਂ ਨਾ ਲਾਈਏ ਫਿਰ ਠੀਕ ਨਹੀਂ, ਅਤੇ ਇਹ ਚੀਜ਼ ਸੋਚਦੇ ਹਾਂ ਆਪਾਂ।
ਅੰਦਰ ਵੀ ਪਈ ਹੈ, ਲੈ ਆਇਆ ਛੋਟੀ ਹੈਗੀ ਹੈ।
ਅਤੇ ਬਾਕੀ ਮੈਨੂੰ ਪਤਾ ਜਿਹੜੀਆਂ ਜਿਹੜੀਆਂ ਭੈਣਾਂ ਦੇ ਗਲ ਕਬੀਲਦਾਰੀ ਪਈ ਆ, ਉਹ ਤਾਂ ਸਾਰੀਆਂ ਸਮਝਦੀਆਂ ਹੈ ਨਾ ਵੀ ਕਈ ਵਾਰੀ ਘਰ ਦੇ ਹਾਲਾਤ ਬਹੁਤ ਜ਼ਿਆਦਾ ਐਂ ਹੋ ਜਾਂਦੇ ਆ ਨਾ। ਅਤੇ ਬਾਕੀ ਤੁਹਾਨੂੰ ਪਤਾ ਠੇਕੇ ਹਿੱਸੇ ਨਾਲ ਕਿੱਥੇ ਟਾਈਮ ਪਾਸ ਹੁੰਦਾ, ਤੁਹਾਨੂੰ ਪਤਾ ਕਬੀਲਦਾਰੀ, ਚੀਜ਼ਾਂ ਸਾਰੀਆਂ ਮਹਿੰਗੀਆਂ ਹੋਈਆਂ ਵਾ, ਮਹਿੰਗਾਈ ਹੋ ਰਹੀ ਹੈ ਹਰੇਕ ਚੀਜ਼ ਦੀ, ਖੰਡ, ਚਾਹ ਕੁੜੀ ਇਹ ਫੱਟੇ ਚੱਕੇ ਪਏ ਆ ਅਤੇ ਹੋ ਜਾਂਦਾ ਨਾ। ਬਾਕੀ ਥੋੜ੍ਹਾ ਜਿਹਾ ਧੀਆਂ ਨੂੰ ਵੀ ਕੁਛ ਨਾ ਕੁਛ ਬੱਚਿਆਂ ਨੂੰ ਚਾਹੀਦਾ ਹੁੰਦਾ ਖਾਣ ਨੂੰ, ਲਿਆ ਦੇ ਮੰਮਾ ਐਂ ਲਿਆ ਦੇ, ਸਾਰਾ ਦਿਨ ਖਰਚੇ ਐਂ ਨਹੀਂ ਲੋਟ ਆਉਂਦੇ। ਅਤੇ ਜੇ ਕਿਤੇ ਜਾਂਦੇ ਆ ਬਾਹਰ ਅੰਦਰ ਤਾਂ ਕਿਰਾਇਆ ਭਾੜਾ ਤੁਹਾਨੂੰ ਪਤਾ ਹੈ, ਕਿਰਾਇਆ ਭਾੜਾ ਵੀ ਬਹੁਤ ਜ਼ਿਆਦਾ ਹੋਇਆ ਪਿਆ। ਅਤੇ ਬਾਕੀ ਹੁਣ ਗੱਗੀ ਅੰਦਰ ਕਰਕੇ ਹੈ ਨਾ ਉਹਨੂੰ ਵੀ ਖਰਚਾ ਵਗੈਰਾ ਪਾਉਂਦੇ ਹਾਂ ਅਸੀਂ ਠੇਕੇ ਵਾਲੇ ਪੈਸਿਆਂ 'ਚੋਂ, ਅਤੇ ਸਮਾਂ ਦੀ ਘਰੇ ਹੋਵੇ ਉਹ ਜਿਹੜਾ ਅਸੀਂ ਕਿੰਨਾ ਜ਼ਿਆਦਾ ਪੈਸੇ ਜਾਂਦੇ ਸਾਡੇ ਉਹ ਬਚ ਰਹਿਣ, ਚਲੋ ਘਰੇ ਆ ਜੇ ਆਪਦੇ ਹੈ ਨਾ, ਘਰੇ ਥੋੜ੍ਹੇ ਨਾ ਸਾਰ ਲੈਂਦਾ ਸੀ, ਉੱਥੇ ਬਾਹਲੇ ਪਵਾਉਣੇ ਪੈਂਦੇ ਸਾਨੂੰ। ਅਤੇ ਬਸ ਸਾਰੀ ਗੱਲ ਨਹੀਂ ਦੱਸ ਸਕਦੇ ਹੈ ਨਾ, ਸ਼ੇਅਰ ਨਹੀਂ ਹੁੰਦੀ, ਪਰ ਇੱਕ ਭੈਣ ਕਹਿੰਦੇ ਹੁੰਦੇ ਭੈਣ ਦਾ ਦੁੱਖ ਜ਼ਰੂਰ ਸਮਝਦੀ ਹੈ, ਪਰ ਸਾਰੀਆਂ ਭੈਣਾਂ ਇਹ ਚੀਜ਼ ਸਮਝਿਓ ਹਾਲਾਤ, ਕਈ ਵਾਰੀ ਹਾਲਾਤ ਹੀ ਇਹੋ ਜਿਹੇ ਹੁੰਦੇ ਆ, ਕੋਈ ਚੀਜ਼ ਲਿਆਉਣ ਨੂੰ ਪੈਸੇ ਨਹੀਂ ਹੁੰਦੇ, ਬੰਦਾ ਲਿਆਵੇ ਕਿੱਥੋਂ। ਹੁਣ ਮੈਂ ਚਾਦਰਾਂ ਲਈ, ਹੁਣ ਤੁਸੀਂ ਆਪ ਹਿਸਾਬ ਲਾ ਲਿਓ, ਮੈਂ ਤੁਹਾਨੂੰ ਟੋਟਲ ਦੱਸਿਆ ਵੀ ਕਿੰਨੇ ਪੈਸੇ ਲੱਗ ਗਏ ਹੋਣਗੇ। ਅਤੇ ਜਾਣਦੇ ਸਭ ਕੁਛ ਹੈ, ਬਸ ਘਰ ਦੀ ਗਰੀਬੀ ਨੇ ਪਾਗਲ ਕਰ ਰੱਖਿਆ ਨਾ। ਅਤੇ ਕਹਿੰਦੇ ਹੁੰਦੇ ਵਾਹਿਗੁਰੂ ਨੂੰ ਬਸ ਆਹੀ ਸਿਆਣੇ ਵੀ ਗੱਲਾਂ ਕਰਦੇ ਹੁੰਦੇ ਆ ਵੀ ਜੇ ਘਰ ਹੋਵੇ ਤਾਂ ਧੀਆਂ ਫੇਰ ਦੇਈਂ ਹਨਾ, ਤੇ ਜਾਇਦਾਦ ਪ੍ਰਾਪਰਟੀ ਸਭ ਕੁਝ ਹੋਵੇ, ਧੀਆਂ ਫੇਰ ਹੀ ਦੇਈਂ ਵੀ ਵਾਹਿਗੁਰੂ, ਕਿਉਂਕਿ ਧੀਆਂ ਬਾਹਰੋਂ ਉਠਾਉਣੀਆਂ ਵੀ ਔਖੀਆਂ ਤੇ ਧੀਆਂ ਦਾ ਦਾਜ ਵਰੀ ਤਿਆਰ ਕਰਨੀ ਉਹ ਵੀ ਬਹੁਤ ਔਖੀ ਹੁੰਦੀ ਹੈ। ਚਲੋ ਵਾਹਿਗੁਰੂ ਨੇ ਜੋ ਵੀ ਕਿਸਮਤ 'ਚ ਲਿਖਿਆ ਵਧੀਆ ਹੀ ਲਿਖਿਆ, ਹੋ ਸਕਦਾ ਧੀਆਂ ਹੀ ਆਪਣੀ ਕਿਸਮਤ ਬਦਲ ਦੇਣ, ਪੜ੍ਹ ਲਿਖ ਕੇ ਆਪਦੇ ਪੈਰਾਂ ਸਿਰ ਖੜੀਆਂ ਹੋ ਜਾਣ। ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਪਲੀਜ਼, ਐਡ ਨੂੰ ਮਿਸ ਨਾ ਕਰਿਆ ਕਰੋ, ਐਡ ਦੇਖ ਲਿਆ ਕਰੋ। ਤੇ ਬੀਬੀ ਆਪਣੀ ਪਈ, ਬੀਬੀ ਠੰਡ ਹੋ ਗਈ ਹੈ ਨਾ,
ਮੈਂ ਤਾਂ ਉਹ ਕੁੱਤਾ ਵੜ ਜੂ ਅੰਦਰ ਤਾਂ ਪਈ।
ਬਸ ਮੈਂ ਰੋਟੀ ਬਣਾਉਣੀ ਹੈ ਤੇ ਫਿਰ ਆਪਦਾ ਮੰਜੇ ਡਾਹ ਲਓ ਅੰਦਰ। ਤੇ ਹੁਣ ਤਾਂ ਅਸੀਂ ਜੀ ਰੋਟੀ ਬਣਾ ਕੇ ਖਾਂਦੇ ਆ ਤੇ ਪੈਨੇ ਆ, ਤੇ ਮੇਰੇ ਬਸ ਰੋਟੀ ਬਣਾ ਕੇ ਤੇ ਬਰਤਨ ਰਹਿ ਗਏ ਮਾਂਜਣ ਵਾਲੇ। ਤੇ ਚਲੋ ਜੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।